ਗੁਰੂ ਹਰਗੋਬਿੰਦ ਸਾਹਿਬ ਜੀ ਦਾ ਉਹ 52 ਕਲੀਆਂ ਵਾਲਾ ਚੋਲਾ ਸਾਹਿਬ, ਜਿਹਦੀਆਂ ਕਲੀਆਂ ਨੂੰ ਫੜ ਕੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ 52 ਕੈਦੀ ਰਾਜੇ ਰਿਹਾ ਹੋਏ ਸੀ ਤੇ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦਾ ਪਵਿੱਤਰ ਜੋੜਾ ਤੇ ਹੱਥ ਲਿਖਤ ਪੰਜ ਗ੍ਰੰਥੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਹੈ। ਦਰਸ਼ਨ ਕਰੋ ਜੀ। ਗੁਰਦੁਆਰਾ ਸ੍ਰੀ ਚੋਲਾ ਸਾਹਿਬ, ਪਾਤਸ਼ਾਹੀ ਛੇਵੀਂ, ਪਿੰਡ ਘੁੜਾਣੀ ਕਲਾਂ, ਜ਼ਿਲ੍ਹਾ ਲੁਧਿਆਣਾ। ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਸ ਨਗਰ ਦੇ ਵਿੱਚ 1631 ਈਸਵੀ ਨੂੰ ਆਪਣੇ ਮੁਬਾਰਕ ਚਰਨ ਪਾਏ। ਪਿੰਡ ਦੇ ਬਾਹਰ ਇੱਕ ਚੰਗੀ ਥਾਂ ਦੇਖ ਕੇ ਦਰਖਤ ਦੇ ਹੇਠ ਕਮਰ ਕਸਾ ਖੋਲ੍ਹਿਆ, ਦਮ ਲਿਆ ਤੇ ਇਸ ਸਥਾਨ ਤੇ ਰਹਿਣ ਵਾਲੇ ਸਾਧੂ ਤਪਸਵੀ ਨੇ ਸਤਿਗੁਰੂ ਜੀ ਨੂੰ ਜਲ ਛਕਾਇਆ। ਉਹ ਸਾਧੂ ਦੇ ਨਾਲ ਪਰਮਾਰਥ ਬਚਨ ਬਿਲਾਸ ਕੀਤੇ, ਵਰਦਾਨ ਦਿੱਤਾ। ਹੁਣ ਉਸ ਸਥਾਨ ਤੇ ਗੁਰਦੁਆਰਾ ਦਮਦਮਾ ਸਾਹਿਬ ਸੁਸ਼ੋਭਿਤ ਹੈ। ਫਿਰ ਪਿੰਡ ਦੀ ਸੰਗਤ ਨੇ ਬੜੇ ਆਦਰ ਸਤਿਕਾਰ ਦੇ ਨਾਲ ਗੁਰੂ ਪਾਤਸ਼ਾਹ ਜੀ ਨੂੰ ਪਿੰਡ ਲਿਆਂਦਾ। ਆਪ ਜੀ ਦੀ ਰਿਹਾਇਸ਼ ਮਰਵਾਏ ਖੱਤਰੀ ਬਾਬੇ ਸੂਰਤੀਏ ਦੇ ਘਰ ਕੀਤੀ। ਇੱਥੇ ਸਤਿਗੁਰੂ ਜੀ ਨੇ ਭੜੋਲੇ ਦੇ ਵਿੱਚ ਦਾਣੇ ਪਾ ਕੇ ਵਰ ਦਿੱਤਾ ਕਿ ਇਹਨੂੰ ਖੋਲ੍ਹ ਕੇ ਨਾ ਵੇਖਿਓ, ਵਰਤੀ ਜਾਇਓ, ਵਰਤੀ ਜਾਣਾ। ਕਈ ਪੁਸ਼ਤਾਂ ਇਸੇ ਤਰ੍ਹਾਂ ਦਾਣੇ ਵਰਤਦੇ ਰਹੇ। ਉੱਥੇ ਗੁਰਦੁਆਰਾ ਸ੍ਰੀ ਭੜੋਲਾ ਸਾਹਿਬ ਸੁਸ਼ੋਭਿਤ ਹੈ ਤੇ ਪਾਤਸ਼ਾਹ ਜੀ ਦੀ ਚਰਨ ਕਮਲ ਹਵੇਲੀ ਸਾਹਿਬ ਮੌਜੂਦ ਹੈ। ਤੇ ਇਸ ਸਥਾਨ ਤੇ ਸਤਿਗੁਰੂ ਜੀ ਨੇ ਪਾਤਸ਼ਾਹ ਜੀ ਦੀਵਾਨ ਸਜਾਇਆ ਕਰਦੇ ਸੀ। 45 ਦਿਨ ਮਹਾਰਾਜ ਜੀ ਇਸ ਨਗਰ ਵਿੱਚ ਰਹੇ। ਇਸੇ ਜਗ੍ਹਾ ਤੇ ਸਤਿਗੁਰੂ ਜੀ ਦਾ ਘੋੜਾ ਬੰਨ੍ਹਣ ਦੇ ਲਈ ਕੀਲਾ ਗੱਡਿਆ, ਜੋ ਕਿ ਅੱਜ ਨਿੰਮ ਦੇ ਦਰਖਤ ਦੇ ਵਿੱਚ ਮੌਜੂਦ ਹੈ। ਇੱਥੇ ਸਤਿਗੁਰੂ ਜੀ ਦੇ 52 ਕਲੀਆਂ ਵਾਲਾ ਚੋਲਾ ਸਾਹਿਬ ਮੌਜੂਦ ਹੈ, ਜਿਸ ਦੇ ਨਾਲ ਗੁਰੂ ਸਾਹਿਬ ਜੀ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ 52 ਕੈਦੀ ਰਾਜਿਆਂ ਨੂੰ ਰਿਹਾ ਕਰਵਾਇਆ ਸੀ। ਉਹ ਚੋਲਾ ਸਾਹਿਬ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਹੈ। ਆਪ ਜੀ ਨੂੰ ਦਰਸ਼ਨ ਕਰਾਉਂਦੇ ਆ। ਤੇ ਸੁਨਹਿਰੀ ਅੱਖਰਾਂ ਵਾਲੀ ਉਹ ਪੰਜ ਗ੍ਰੰਥੀ ਸਾਹਿਬ, ਜਿਸ ਤੋਂ ਸਤਿਗੁਰੂ ਜੀ ਨਿਤਨੇਮ ਕਰਿਆ ਕਰਦੇ ਸੀ। ਇੱਥੇ ਪਾਤਸ਼ਾਹ ਜੀ ਦੇ ਚਰਨਾਂ ਦਾ ਜੋੜਾ ਵੀ ਮੌਜੂਦ ਹੈ। ਆਪ ਜੀ ਨੂੰ ਦਰਸ਼ਨ ਕਰਾਉਂਦੇ ਆ। ਦਰਸ਼ਨ ਕਰੋ ਜੀ। ਇਹ ਹੈ ਗੁਰਦੁਆਰਾ ਚੋਲਾ ਸਾਹਿਬ ਦਾ ਮੇਨ ਦਰਬਾਰ ਸਾਹਿਬ। ਪਾਤਸ਼ਾਹ ਜੀ ਦਾ ਪ੍ਰਕਾਸ਼ ਮਾਨ ਹੈ। ਬੇਅੰਤ ਸੰਗਤਾਂ ਸ਼ਰਧਾ ਦੇ ਨਾਲ ਇਸ ਸਥਾਨ ਤੇ ਆਉਂਦੀਆਂ ਨੇ ਤੇ ਸੰਗਤਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਦਰਸ਼ਨ ਕਰੋ, ਆਪ ਜੀ ਨੂੰ ਗੁਰੂ ਪਾਤਸ਼ਾਹ ਜੀ ਦੇ ਚੋਲਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ।
ਬਿਲਕੁਲ ਇਸੇ ਦਰਬਾਰ ਸਾਹਿਬ ਦੇ ਵਿੱਚ ਉਹ ਪਾਤਸ਼ਾਹ ਜੀ ਦਾ ਚੋਲਾ ਸਾਹਿਬ, ਆਪ ਜੀ ਦਰਸ਼ਨ ਕਰੋ। ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਇਹ ਉਹ 52 ਕਲੀਆਂ ਵਾਲਾ ਚੋਲਾ ਸਾਹਿਬ ਹੈ, ਜਿਹਦੀਆਂ ਕਲੀਆਂ ਨੂੰ ਫੜ ਕੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ 52 ਕੈਦੀ ਰਾਜੇ ਰਿਹਾ ਹੋਏ ਸੀ। ਪਾਤਸ਼ਾਹ ਜੀ ਦੇ ਚਰਨਾਂ ਦਾ ਮੁਬਾਰਕ ਜੋੜਾ, ਦਰਸ਼ਨ ਕਰੋ। ਇਹ ਹੈ ਉਹ ਪੰਜ ਗ੍ਰੰਥੀ ਜਿਹਤੋਂ ਪਾਤਸ਼ਾਹ ਜੀ ਆਪ ਨਿਤਨੇਮ ਕਰਿਆ ਕਰਦੇ ਸੀ, ਸੁਨਹਿਰੀ ਅੱਖਰਾਂ ਵਾਲੀ। 45 ਦਿਨ ਗੁਰੂ ਪਾਤਸ਼ਾਹ ਜੀ ਇਸ ਨਗਰ ਵਿੱਚ ਰਹੇ। ਜਾਣ ਦੇ ਸਮੇਂ ਸੰਗਤਾਂ ਨੂੰ ਪਾਤਸ਼ਾਹ ਜੀ ਨੇ ਇਹ ਚੋਲਾ ਸਾਹਿਬ, ਜੋੜਾ ਸਾਹਿਬ ਤੇ ਪੰਜ ਗ੍ਰੰਥੀ ਪਾਤਸ਼ਾਹ ਜੀ ਦੇ ਕੇ ਗਏ ਕਿ ਜੋ ਵੀ ਪ੍ਰਾਣੀ ਸਰਧਾ ਦੇ ਨਾਲ ਇਸ ਸਥਾਨ ਤੇ ਆਵੇਗਾ, ਦਰਸ਼ਨ ਟਹਿਲ ਸੇਵਾ ਕਰੇਗਾ, ਉਹਦੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਚਾਰ ਗੁਰਦੁਆਰਾ ਸਾਹਿਬ ਇਸ ਸਥਾਨ ਤੇ ਇਸ ਨਗਰ ਦੇ ਵਿੱਚ ਹੋਰ ਨੇ, ਜਿੱਥੇ ਗੁਰੂ ਪਾਤਸ਼ਾਹ ਜੀ ਸਭ ਤੋਂ ਪਹਿਲਾਂ ਆਏ। ਉਹ ਹੈ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ, ਜੋ ਕਿ ਪਿੰਡ ਦੇ ਵਿੱਚ ਚੜ੍ਹਦੀ ਚੜ੍ਹਦੀ ਵਾਲੇ ਪਾਸੇ ਗੁਰਦੁਆਰਾ ਸਾਹਿਬ ਮੌਜੂਦ ਹੈ। ਆਪ ਜੀ ਨੂੰ ਇਸੇ ਵੀਡੀਓ ਦੇ ਵਿੱਚ ਦਰਸ਼ਨ ਕਰਾਏ ਜਾਣਗੇ। 45 ਦਿਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਨਗਰ ਦੇ ਵਿੱਚ ਰਹੇ ਤੇ ਸੰਗਤਾਂ ਨੇ ਬਹੁਤ ਸ਼ਰਧਾ ਦੇ ਨਾਲ ਗੁਰੂ ਪਾਤਸ਼ਾਹ ਜੀ ਦੀ ਸੇਵਾ ਕੀਤੀ ਤੇ ਪਾਤਸ਼ਾਹ ਜੀ ਨੇ ਇਸ ਨਗਰ ਨੂੰ ਵਰ ਦਿੱਤੇ ਕਿ ਘੁਡਾਣੀ ਨਗਰ ਨੂੰ ਬਾਹਰੋਂ ਆਇਆ ਦੁਸ਼ਮਣ ਹਰਾ ਨਹੀਂ ਸਕੇਗਾ, ਕੁਦਰਤੀ ਆਫਤਾਂ ਪਿੰਡ ਦਾ ਕੋਈ ਨੁਕਸਾਨ ਨਹੀਂ ਕਰ ਸਕਣਗੀਆਂ। ਪਾਤਸ਼ਾਹ ਜੀ ਕਹਿੰਦੇ ਇਹ ਪਿੰਡ ਬਹੁਤ ਵਧੇਗਾ ਫੁੱਲੇਗਾ, ਘੁਡਾਣੀ ਤੋਂ ਘੁਡਾਣ ਬਣੇਗਾ। ਇਹ ਹੈ ਜੀ ਗੁਰਦੁਆਰਾ ਸ੍ਰੀ ਭੜੋਲਾ ਸਾਹਿਬ। ਉਹ ਭੜੋਲਾ ਸਾਹਿਬ ਅੱਜ ਵੀ ਮੌਜੂਦ ਹੈ, ਜਿਹਦੇ ਵਿੱਚ ਪਾਤਸ਼ਾਹ ਜੀ ਨੇ ਆਪਣੇ ਹੱਥਾਂ ਦੇ ਨਾਲ ਦਾਣੇ ਪਾ ਕੇ ਵਰ ਦਿੱਤਾ ਕਿ ਇਹਨੂੰ ਭਾਵੇਂ ਜਿੰਨਾ ਵੀ ਮਰਜ਼ੀ ਵਰਤੀ ਜਾਇਓ, ਇਸ ਭੜੋਲੇ ਦੇ ਵਿੱਚੋਂ ਦਾਣੇ ਕਦੀ ਖਤਮ ਨਹੀਂ ਹੋਣਗੇ। ਪਰ ਪਾਤਸ਼ਾਹ ਜੀ ਨੇ ਉਹ ਭੜੋਲੇ ਦੇ ਢੱਕਣ ਨੂੰ ਖੋਲ੍ਹਣ ਤੋਂ, ਚੱਕਣ ਤੋਂ ਮਨਾਹੀ ਕੀਤੀ ਸੀ ਕਿ ਇਹਨੂੰ ਢੱਕਣ ਨੂੰ ਚੱਕ ਕੇ ਨਾ ਵੇਖਿਓ ਕਿ ਕਿੰਨੇ ਕੁ ਦਾਣੇ ਨੇ। ਪੰਜ ਪੁਸ਼ਤਾਂ ਇਸ ਪਰਿਵਾਰ ਦੀਆਂ ਇਸ ਭੜੋਲੇ ਵਿੱਚੋਂ ਦਾਣੇ ਵਰਤਦੇ ਰਹੇ, ਲੰਗਰ ਚੱਲਦੇ ਰਹੇ, ਪਰ ਪੰਜਵੀਂ ਪੁਸ਼ਤ ਦੀ ਇੱਕ ਨੂੰਹ ਨੇ ਗਲਤੀ ਦੇ ਨਾਲ ਇਹਦੇ ਢੱਕਣ ਨੂੰ ਚੁੱਕ ਕੇ ਵੇਖ ਲਿਆ ਤੇ ਭੜੋਲੇ ਦੇ ਵਿੱਚੋਂ ਦਾਣੇ ਮੁੱਕ ਗਏ। ਦਰਸ਼ਨ ਕਰੋ ਜੀ ਉਸ ਭੜੋਲਾ ਸਾਹਿਬ ਦੇ। ਇਹ ਹੈ ਗੁਰਦੁਆਰਾ ਭੜੋਲਾ ਸਾਹਿਬ, ਜੋ ਕਿ ਪਿੰਡ ਦੇ ਬਿਲਕੁਲ ਵਿਚਕਾਰ ਮੌਜੂਦ ਹੈ।
ਦਰਸ਼ਨ ਕਰੋ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ, ਪਿੰਡ ਘੁਡਾਣੀ ਕਲਾਂ ਚੜ੍ਹਦੀ ਵਾਲੇ ਪਾਸੇ ਇਹ ਗੁਰਦੁਆਰਾ ਸਾਹਿਬ ਹੈ। ਗੁਰੂ ਪਾਤਸ਼ਾਹ ਜੀ ਇਸ ਨਗਰ ਦੇ ਵਿੱਚ ਜਦੋਂ ਆਏ ਤਾਂ ਪਾਤਸ਼ਾਹ ਜੀ ਨੇ ਪਿੰਡ ਦੇ ਬਾਹਰ ਇੱਕ ਚੰਗੀ ਥਾਂ ਦੇਖ ਕੇ ਦਰਖਤ ਦੇ ਹੇਠ ਆਪਣਾ ਕਮਰ ਕਸਾ ਖੋਲ੍ਹਿਆ ਸੀ। ਉਹ ਪਿੱਪਲ ਦਾ ਦਰਖਤ ਆਪ ਜੀ ਨੂੰ ਵੀਡੀਓ ਵਿੱਚ ਦਰਸ਼ਨ ਕਰਾਉਂਦੇ ਹਾਂ, ਅੱਜ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਹੈ। ਇਸ ਸਥਾਨ ਤੇ ਪਾਤਸ਼ਾਹ ਜੀ ਨੇ ਦਮ ਲਿਆ। ਇਸ ਸਥਾਨ ਤੇ ਇੱਕ ਸਾਧੂ ਤਪਸਵੀ ਰਹਿੰਦਾ ਸੀ, ਜਿਹਨੇ ਸਤਿਗੁਰਾਂ ਨੂੰ ਜਲ ਛਕਾਇਆ। ਉਹਦੇ ਨਾਲ ਪਾਤਸ਼ਾਹ ਜੀ ਦੇ ਪਰਮਾਰਥ ਬਚਨ ਬਿਲਾਸ ਹੋਏ। ਪਾਤਸ਼ਾਹ ਜੀ ਨੇ ਉਹਨੂੰ ਵਰਦਾਨ ਦਿੱਤੇ। ਦਰਸ਼ਨ ਕਰੋ ਜੀ, ਇਹ ਹੈ ਉਹ ਪੁਰਾਤਨ ਦਰਖਤ ਜੋ ਅੱਜ ਵੀ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਹੈ। ਚਾਰ ਗੁਰਦੁਆਰਾ ਸਾਹਿਬ ਇਸ ਨਗਰ ਦੇ ਵਿੱਚ ਸੁਸ਼ੋਭਿਤ ਨੇ। ਗੁਰੂ ਪਾਤਸ਼ਾਹ ਜੀ ਇਸ ਨਗਰ ਦੇ ਵਿੱਚ 45 ਦਿਨ ਰਹੇ ਤੇ ਸੰਗਤਾਂ ਨੇ ਬੜੀ ਹੀ ਸ਼ਰਧਾ ਦੇ ਨਾਲ ਗੁਰੂ ਪਾਤਸ਼ਾਹ ਜੀ ਦੀ ਸੇਵਾ ਕੀਤੀ। ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਆਪ ਜੀ ਦਰਸ਼ਨ ਕਰ ਰਹੇ ਹੋ। ਗੁਰਦੁਆਰਾ ਸ੍ਰੀ ਭੜੋਲਾ ਸਾਹਿਬ, ਗੁਰਦੁਆਰਾ ਸ੍ਰੀ ਚੋਲਾ ਸਾਹਿਬ, ਜਿਹਦੇ ਵਿੱਚ ਗੁਰੂ ਪਾਤਸ਼ਾਹ ਜੀ ਦੇ 52 ਕਲੀਆਂ ਵਾਲਾ ਚੋਲਾ ਸਾਹਿਬ ਅੱਜ ਵੀ ਮੌਜੂਦ ਹੈ। ਇਹ ਹੈ ਜੀ ਗੁਰਦੁਆਰਾ ਨਿੰਮਸਰ ਸਾਹਿਬ। ਗੁਰੂ ਪਾਤਸ਼ਾਹ ਜੀ ਲਖਿਆਣੇ ਟੋਭੇ ਦੇ ਕੰਢੇ ਤੇ ਪਾਤਸ਼ਾਹ ਜੀ ਦਾਤਨ ਕੁਰਲਾ ਕਰਿਆ ਕਰਦੇ ਸੀ, ਇਸ਼ਨਾਨ ਕਰਦੇ ਸੀ। ਗੁਰੂ ਪਾਤਸ਼ਾਹ ਜੀ ਨੇ ਇੱਕ ਦਿਨ ਆਪਣੀ ਮੌਜ ਦੇ ਵਿੱਚ ਸਤਿਗੁਰੂ ਜੀ ਨੇ ਦਾਤਨ ਕਰਕੇ ਟੋਭੇ ਦੇ ਕੰਢੇ ਤੇ ਗੱਡ ਦਿੱਤੀ, ਜਿਹੜੀ ਕਿ ਅੱਜ ਵੀ ਨਿੰਮ ਦੇ ਦਰਖਤ ਦੇ ਰੂਪ ਵਿੱਚ ਮੌਜੂਦ ਹੈ। ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ। ਇਹ ਹੈ ਜੀ ਗੁਰਦੁਆਰਾ ਸ੍ਰੀ ਨਿੰਮਸਰ ਸਾਹਿਬ। ਦਰਸ਼ਨ ਕਰੋ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਬੇਨਤੀ ਹੈ ਕਿ ਸ਼ੇਅਰ ਕਰੋ ਤਾਂ ਜੋ ਹਰ ਇੱਕ ਨੂੰ ਇਸ ਪਾਵਨ ਸਥਾਨਾਂ ਦੇ ਦਰਸ਼ਨ ਹੋਣ। ਦਰਸ਼ਨ ਕਰੋ। ਇਹ ਹੈ ਉਹ ਗੁਰਦੁਆਰਾ ਨਿੰਮਸਰ ਸਾਹਿਬ ਦੇ ਵਿੱਚ ਨਿੰਮ ਅੱਜ ਵੀ ਮੌਜੂਦ ਹੈ। ਇੱਥੇ ਸਤਿਗੁਰੂ ਜੀ ਦੇ ਪਲੰਘ ਦਾ ਬਾਣ ਤੇ ਦੌਣ ਵੀ ਮੌਜੂਦ ਹੈ। ਆਪ ਜੀ ਨੂੰ ਦਰਬਾਰ ਸਾਹਿਬ ਦੇ ਵਿੱਚ ਦਰਸ਼ਨ ਕਰਾਉਂਦੇ ਹਾਂ। ਗੁਰੂ ਪਾਤਸ਼ਾਹ ਜੀ ਇਸ ਅਸਥਾਨ ਤੇ ਦਰਸ਼ਨ ਕੁਰਲਾ ਕਰਿਆ ਕਰਦੇ ਸੀ, ਇਸ਼ਨਾਨ ਕਰਦੇ ਸੀ ਤੇ ਇੱਥੇ ਹੁਣ ਸਰੋਵਰ ਮੌਜੂਦ ਹੈ। ਸੰਗਤਾਂ ਦੀਆਂ ਮਨੋਕਾਮਨਾਵਾਂ ਇਸ ਸਥਾਨ ਤੇ ਪੂਰੀਆਂ ਹੁੰਦੀਆਂ ਨੇ।
ਇਹ ਹੈ ਜੀ ਗੁਰੂ ਪਾਤਸ਼ਾਹ ਜੀ ਦੇ ਪਲੰਘ ਦਾ ਬਾਣ ਤੇ ਦੌਣ। ਆਪ ਜੀ ਦਰਸ਼ਨ ਕਰੋ ਜਿਸ ਪਲੰਘ ਦੇ ਉੱਪਰ ਗੁਰੂ ਪਾਤਸ਼ਾਹ ਜੀ ਆਰਾਮ ਕਰਦੇ ਸੀ। 45 ਦਿਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਇਸ ਨਗਰ ਵਿੱਚ ਰਹੇ। ਦਰਸ਼ਨ ਕਰੋ।